म्हारे गांव की बुढ़िया। म्हारे गांव में बुढ़ियां बड़ियां, जम्मण भोंगल जुड़ियां बड़ियां। ਜੱਟਾਂ ਵਿਹੜੇ ਛੱਤਨੇ ਵਾਲੀ, ਗਾਂਵ ਕੇ ਗੱਭੇ ਸਿਸਨੇ ਵਾਲੀ, ਕੂਏ ਪਾਸ ਬਲਬੇੜੋ ਬੈਠਾ, ਮੰਜਾ ਮਲ ਸਪੇੜੋ ਬੈਠਾ। ਘਾੜੋ ਰਹਾ ਲੜਾਈਆਂ ਕਰਦੀ, ਨੈਣੋ ਭੈਣਾਂ ਪਾ ਵੀ ਸਰਦੀ, ਚੰਗੇ ਸੁਭਾਅ ਕੀ ਨੱਕ ਤੋਂ ਛਾੜੋ, ਦੇਹਾ ਡਕਾਲੋ ਤੜੀਆਂ ਬੜੀਆਂ, ਮਾਰੇ ਗਾਉਂ ਮਾ ਬੁੜੀਆਂ ਬੜੀਆਂ। ਖਦਰੋਂ ਮੋਟੇ ਖੁੰਡੇ ਵਾਲੀ, ਚੀਕੋ ਉੱਚੇ ਝੁੰਡੇ ਵਾਲੀ, ਪੂਰਬੜੋ ਹੈ ਕੰਮਾਂ ਖਾਦੀ, ਹੈ ਸਮਾਣੋ ਸਿੱਧੀ ਸਾਦੀ, ਜੱਟੀ ਲੰਬਰ ਬੰਨ ਕੁੜੀ ਸੋ, ਜੰਗਲ ਕੀ ਖਵਾਵਾ ਖੀਸੋ, ਚਪੜੋ ਗੱਲ ਪਾ ਮਿੱਟੀ ਪਾਵਾ, ਸੀਲੋ ਮਾਰਾ ਫੜੀਆਂ ਬੜੀਆਂ, ਮਾਰੇ ਗੌਮਾ ਬੁੜੀਆਂ ਬੜੀਆਂ। ਬੜਾ ਟੋਕਰਾ ਮੈਲੋ ਚੱਕਾ, ਮੈਗਰੋ ਗੁਹਾ ਥੋੜਾ ਰੱਖਾ, ਅੱਗਾ ਮਿਲ ਜਾ ਬੁੱਢੀ ਕਮੇੜੋ, ਗੈਲੋ ਉਸਕੇ ਹੁਆ ਪਨੇੜੋ, ਭਾਨਰੋ ਕੇ ਘਰ ਅੱਗਾ 18 ਘੰਟਾ ਘੰਟਾ ਬਾਤਾਂ ਮਾਰਾਂ, ਸ਼ਾਹਪੁਰੋਂ ਨੰਦਿਓਲੋ ਟਾਂਡੋ, ਪਾਥੀਆਂ ਪੱਥਾਂ ਬੜੀਆਂ ਬੜੀਆਂ, ਮਾਰੇ ਗੌਮਾ ਬੁੜੀਆਂ ਬੜੀਆਂ। ਭੋਨੋ ਕਰਦੀ ਬੜਾ ਚੜੇਵਾ, ਲਾਭੋ ਕਾ ਨਾ ਘੱਟ ਜਲੇਮਾ, ਛੋਟੀ ਚਲੈਲੋ ਬੜੀ ਚਲੈਲੋ, ਤਿੰਨੋਂ ਭੈਣਾਂ ਗਬਲੀ ਗੈਲੋ, ਪਰਤੋਂ ਮਾਰਾ ਪਾਂਡੂ ਪੋਚਾ, ਖੇੜੋ ਸਾਰਿਆਂ ਕੇ ਸਿਰ ਬੋਚਾ, ਬਾਰਨੋਂ ਕੀ ਗੱਲ ਪੰਗਾ ਲੇਕਾ, ਨਿਕਲ ਜਾਹਾਂ ਅੜੀਆਂ ਬੜੀਆਂ, ਮਾਰੇ ਗੌਮਾ ਬੁੜੀਆਂ ਬੜੀਆਂ। ਕਿੰਗਣੋ ਵੀ ਚਰਖਾ ਕੱਤਾ, ਟਟਿਆਣੋ ਨਾ ਲੜਦੀ ਥੱਕਾ, ਸੈਨ ਪਰੋਆ ਰੱਜੇ ਘਰ ਕੀ, ਭੂਸਲੋ ਪੜੀ ਬਿਮਾਰਾ ਪਰ ਕੀ, ਖਮੇੜੋ ਕੁੜੀ ਪਾ ਰੋਟੀ ਖਾਹਾ, ਮਲਤੈੜੋ ਨਾ ਕਿਤੇ ਵੀ ਜਾਹਾ, ਚੰਡੀਗੜ੍ਹੋਂ ਪਟਿਆਲੋ ਦੋਵੇਂ ਸੁਣਿਆ ਲਿਖੀਆਂ ਪੜੀਆਂ ਬੜੀਆਂ, ਮਾਰੇ ਗੌਮਾ ਬੁੜੀਆਂ ਬੜੀਆਂ। ਪਾਂਖਰੋਂ ਨੂੰ ਦੀ ਜਮੀਓ ਦਿਖਦਾ, ਖਰਕੋ ਨੂੰ ਵੀ ਉੱਚਾ ਸੁਣਦਾ, ਮਰੋੜੋ ਵੀ ਡਕ ਡਕ ਹੱਲਾ, ਪੈਰ ਕੜੀ ਸਨੌਰੋ ਚੱਲਾ, ਪਪਰਿਆਲੋ ਨੂੰ ਟੈਕਾ ਖਤਰਾ, ਕਢਿਓ ਸਕੇ ਮਾਤਾ ਨਿਕਲਾ, ਪਿੱਛਾ ਸੀ ਜਾਂ ਠੰਡ ਪੜੀ ਤੀ, ਪਾਲੇ ਕੀ ਗੱਲ ਰੁੜੀਆਂ ਬੜੀਆਂ, ਮਾਰੇ ਗੌਮਾ ਬੁੜੀਆਂ ਬੜੀਆਂ। ਕਾਂ ਕਾਂ ਕਰਦੀ ਰਾਹ ਖਤਰਿਆਲੋ, ਆਕੜ ਰੱਖਾ ਫੁੱਲ ਨਿਆਲੋ, ਬੁਰਾ ਸੁਣੇ ਨਾ ਕਹੇ ਦਿਓਰੋ, ਰੋੜ ਪਿੱਟਦੀ ਰਹਾ ਕਿਉਰੋ, ਢਾਹੋ ਬੁੜੀ ਬੜੀ ਚਲਾਕਣ, ਹੈ ਬਾਹਰ ਤੋਂ ਬੜੀ ਲੜਾਕਣ, ਢਾਲੇ ਟੱਪੇ ਅੰਧ ਵਿਸ਼ਵਾਸਾਂ ਆਲੀ ਗਾਰਮਾ ਗੁੜੀਆਂ ਬੜੀਆਂ, ਮਾਰੇ ਗੌਮਾ ਬੁੜੀਆਂ ਬੜੀਆਂ। ਢੋਡਿਆਂ ਕੀ ਨੂੰ ਕਹਾ ਪੰਜਾਬਣ, ਗੜ੍ਹ ਸ਼ੰਕਰ ਕੀ ਇੱਕ ਦੁਆਬਣ, ਮਿੱਡਿਆਂ ਕੀ ਇੱਕ ਬੁੜੀ ਨੇਪਾਲੋ, ਦੂਚਨ ਕੇ ਘਰ ਆਲੀ ਬੰਗਾਲੋ, ਜਿਵੇਂ ਚਮਾਸਿਆਂ ਕੇ ਵਿੱਚ ਰੌਵਾਂ, ਬਾਂਗਰੋਆਂ ਕਾ ਅੱਧਾ ਗੌਵਾਂ, ਜਦ ਮੈਂ ਕਵਿਤਾ ਪੇਸ਼ ਕਰੀ ਤੋ ਮੇਰੇ ਗੈਲ ਸਭ ਲੜੀਆਂ ਬੜੀਆਂ, ਮਾਰੇ ਗੌਮਾ ਬੁੜੀਆਂ ਬੜੀਆਂ, ਮਾਰੇ ਗੌਮਾ ਬੁੜੀਆਂ ਬੜੀਆਂ।